Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਸੱਤਵੇਂ ਗੇੜ ਦੀਆਂ ਵੋਟਾਂ ਕੱਲ੍ਹ ਪੈਣਗੀਆਂ। ਪ੍ਰਧਾਨ ਮੰਤਰੀ ਦੇ ਧਿਆਨ ਖਿਲਾਫ ਚੋਣ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਗਈ। ਆਮ ਆਦਮੀ ਪਾਰਟੀ ਦੀ ਵਿਧਾਇਕਾ ਦੇ ਪਤੀ ਦੀ ਹੋਈ ਮੌਤ। ਕੇਜਰੀਵਾਲ ਦੇ ਪੀਏ ਨੂੰ ਸੀਸੀਟੀਵੀ ਦੇ ਵਿੱਚ ਦੇਖ ਕੇ ਮੁੱਦਾ ਗਰਮਾਇਆ। ਕੇਜਰੀਵਾਲ ਨੇ ਆਖਿਆ, ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਤਾਂ 1-1 ਹਜ਼ਾਰ ਰੁਪਇਆ ਔਰਤਾਂ ਨੂੰ ਦੇਵਾਂਗੇ। ਜਲੰਧਰ ਦੇ ਵਿੱਚ ਕਾਰ ਨੂੰ ਅੱਗ ਲੱਗੀ। ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਦੀ ਜਿੱਤ ਬਾਰੇ ਲੱਗਣ ਲੱਗੀਆਂ ਸ਼ਰਤਾਂ। ਸਰਕਾਰ ਬਣਾਉਣ ਦੇ ਦਾਅਵੇ ਐਨਡੀਏ ਤੇ ਇੰਡੀਆ ਗੱਠਜੋੜ ਦੇ ਵੱਲੋਂ ਲਗਾਤਾਰ ਜਾਰੀ। ਨਵੀਂ ਸਰਕਾਰ ਬਣਨ ਤੋਂ ਪਹਿਲਾਂ ਕਿਸਾਨਾਂ ਵੱਲੋਂ ਕੂਚ ਦਾ ਐਲਾਨ। ਤੇ ਆਖਰੀ ਖਬਰ, ਉਮੀਦਵਾਰਾਂ ਦੀਆਂ ਧੜਕਣਾਂ ਵਧੀਆਂ, ਪਤਾ ਨਹੀਂ ਕਿਹਨੂੰ ਪੈਣਗੀਆਂ ਕਿੰਨੀਆਂ ਵੋਟਾਂ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਹੁਣ ਤਾਂ ਫਿਰ ਰਾਤ ਹੀ ਵਿਚਾਲੇ ਰਹਿ ਗਈ ਹੈ, ਸਾਰੀਆਂ ਤਿਆਰੀਆਂ ਮੁਕੰਮਲ ਨੇ, ਕਹਿੰਦੇ ਪੁਲਿਸ ਦੇ ਪਹਿਰੇ ਬੜੇ ਸਖਤ ਨੇ, ਪੋਲਿੰਗ ਬੂਥ ਸੈਟਅਪ ਹੋ ਚੁੱਕੇ ਹੈ ਜੀ।
ਬਿਲਕੁਲ ਥਿੰਦ ਸਾਹਿਬ, ਗੱਲ ਇਹ ਜੀ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਚੱਲਦੀਆਂ ਸਨ ਤੇ ਤਿਆਰੀਆਂ ਮੁਕੰਮਲ ਹਨ ਤੇ ਹੁਣ ਤੋਂ ਕੁਝ ਘੰਟੇ ਬਾਅਦ, ਹੁਣ ਤਾਂ ਵਿਚਾਲੇ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਕੀ ਗੋਡੇ ਰਹਿ ਗਏ, ਹੁਣ ਤਾਂ ਕੁਝ ਕੁ ਘੰਟਿਆਂ ਬਾਅਦ ਯਾਨੀ ਕਿ ਸਵੇਰੇ 8 ਵਜੇ ਸ਼ਨੀਵਾਰ ਨੂੰ, ਯਾਨੀ ਕਿ ਪਹਿਲੀ ਨੂੰ ਤੇ ਵੋਟਾਂ ਦਾ ਕੰਮ ਸ਼ੁਰੂ ਹੋ ਜਾਣਾ ਤੇ ਨਿਯਮਾਂ ਦੇ ਮੁਤਾਬਕ ਸ਼ਾਮੀ 6 ਵਜੇ ਤੱਕ ਵੋਟਾਂ ਪੈਣੀਆਂ। ਜਿਹੜੇ ਲੋਕ 6 ਵਜੇ ਤੋਂ ਪਹਿਲਾਂ ਕਤਾਰ ਦੇ ਵਿੱਚ ਲੱਗ ਗਏ, ਮੰਨ ਲਓ ਕੋਈ 5:45 ਵਜੇ ਲੱਗ ਗਿਆ ਤੇ ਮੰਨ ਲਓ ਕਿ ਭੀੜ ਇੰਨੀ ਹੋਈ ਵੀ ਉਹਦੀ ਵਾਰੀ ਆਈ 6:15 ਵਜੇ, ਜਿਹੜੇ ਲੋਕ ਅੰਦਰ ਚਲੇ ਗਏ ਬੂਥ ਦੇ ਉਹਨਾਂ ਦੀਆਂ ਵੋਟਾਂ ਪੈਣਗੀਆਂ। ਪਰ ਜੇਕਰ ਕੋਈ ਮੇਰੇ ਵਰਗਾ ਕਹੂਗਾ ਵੀ 6:01 ਦੇ ਉੱਤੇ ਮੈਂ ਆ ਕੇ ਤੇ ਫਿਰ ਖੜ ਜਾ, ਤੇ ਉਹਦੀ ਵੋਟ ਨਹੀਂ ਪੋਲ ਹੋਊਗੀ। ਸੋ ਕੱਲ ਨੂੰ 328 ਪੰਜਾਬ ਦੇ ਉਮੀਦਵਾਰਾਂ ਦੀ ਕਿਸਮਤ ਮਸ਼ੀਨਾਂ ਦੇ ਵਿੱਚ ਕੈਦ ਹੋ ਜਾਣੀ ਆ। ਇਹਨਾਂ ਦੇ ਵਿੱਚੋਂ 13 ਕੌਣ ਜਿੱਤਣਗੇ ਸਮਾਂ ਦੱਸੂਗਾ। ਭਾਰਤ ਦੇ ਵਿੱਚ ਇਹ ਸੱਤਵੇਂ ਤੇ ਆਖਰੀ ਗੇੜ ਦੀਆਂ ਵੋਟਾਂ, ਨਤੀਜੇ ਸਾਰੇ ਗੇੜਾਂ ਦੇ 4 ਜੂਨ ਨੂੰ ਆਉਣੇ ਆ। ਸਰਕਾਰ ਕਿਹਦੀ ਬਣੂਗੀ ਵਕਤ ਬਿਆਨ ਕਰੂਗਾ। ਪਰ ਜੋਤਸ਼ੀਆਂ ਦੇ ਕੋਲੇ ਜਾ ਕੇ, ਤਾਂਤਰਿਕਾਂ ਕੋਲੇ ਜਾ ਕੇ ਬੜਿਆਂ ਨੇ ਕੀ ਬੜਾ ਕੁਝ ਕੀਤਾ। ਕੋਈ ਮੁੰਦਰਾਂ ਭਰੀ ਫਿਰਦਾ ਮੁੰਦਰਾਂ ਦੇ ਨਾਲ ਉਂਗਲਾਂ, ਕੋਈ ਧਾਗੇ ਬੰਨੀ ਫਿਰਦਾ, ਕੋਈ ਬਹੁਤ ਕੁਝ ਹੋਰ ਕਰ ਰਿਹਾ। ਪਤਾ ਨਹੀਂ ਵੀ ਭਾਈ ਇਹੋ ਜਿਹੀਆਂ ਗੱਲਾਂ ਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਊਗਾ। ਪਰ ਗੱਲ ਇਹ ਜੀ ਕਿ 55 ਤੋਂ ਵੱਧ ਸੀਟਾਂ ਦੇ ਉੱਤੇ ਕੱਲ ਨੂੰ ਵੋਟਾਂ ਪੈਣੀਆਂ, ਤਿਆਰੀਆਂ ਪੂਰੀਆਂ ਮੁਕੰਮਲ ਆ, ਹਰ ਬੂਥ ਦੇ ਉੱਤੇ ਪੁਲਿਸ ਦੇ ਪਹਿਰੇ ਬੜੇ ਸਖਤ ਹੈਗੇ ਆ ਤੇ ਉਮੀਦਵਾਰਾਂ ਦੀਆਂ ਧੜਕਣਾਂ ਪੂਰੀਆਂ ਤੇਜ਼ ਹੋਈਆਂ ਪਈਆਂ ਜੀ।
ਅੱਛਾ, ਆਮ ਆਦਮੀ ਪਾਰਟੀ ਦੀ ਕਿਹੜੀ ਐਮਐਲਏ ਜਿਸ ਦੇ ਪਤੀ ਦੀ ਮੌਤ ਹੋਈ ਹੈ ਤੇ ਕਿਵੇਂ ਹੋਈ ਹੈ?
ਇਹ ਜੀ ਬੜੇ ਦੁੱਖ ਦੀ ਖਬਰ ਆਈ ਜੀ ਕਿ ਇਹ ਹੈਗੇ ਜੀ ਨਕੋਦਰ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕਾ ਇੰਦਰਜੀਤ ਕੌਰ ਮਾਨ। ਇੰਦਰਜੀਤ ਕੌਰ ਦੇ ਮਾਨ ਦੇ ਪਤੀ ਦੇਵ ਨੇ ਜਿਹੜੇ, ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ। ਬਹੁਤ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ। ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਅਸੀਂ red FM ਦੇ ਪਰਿਵਾਰਕ ਮੈਂਬਰ ਸਾਰਿਆਂ ਦੀ ਸਲਾਮਤੀ ਦੀ ਕਾਮਨਾ ਕਰਦੇ। ਪਰ ਇਹ ਜਿਹੜੇ ਇੰਦਰਜੀਤ ਕੌਰ ਮਾਨ ਨੇ, ਇਹਨਾਂ ਦੇ ਪਤੀ ਸ਼ਰਨਜੀਤ ਸਿੰਘ ਮਾਨ ਦਾ ਰਾਤ ਦੇ ਵੇਲੇ ਦਿਲ ਦੇ ਦੌਰੇ ਦੇ ਕਰਕੇ ਦੇਹਾਂਤ ਹੋ ਗਿਆ। ਆਮ ਆਦਮੀ ਪਾਰਟੀ ਦੇ ਕੇਡਰ ਦੇ ਵਿੱਚ ਜਿਹੜੇ ਸਮਰਥਕ ਇਹਨਾਂ ਦੇ ਨੇਤਾਵਾਂ ਦੇ ਵਿੱਚ ਸੋਗ ਦੀ ਲਹਿਰ ਦੌੜੀ ਆ ਤੇ ਅੱਜ ਇਹਨਾਂ ਦਾ ਨਕੋਦਰ ਦੇ ਵਿੱਚ ਸੰਸਕਾਰ ਕਰ ਦਿੱਤਾ ਗਿਆ, ਇਹ ਜਾਣਕਾਰੀ ਪ੍ਰਾਪਤ ਹੋਈ ਹੈ ਜੀ।
ਤੇ ਪ੍ਰਧਾਨ ਮੰਤਰੀ ਦੇ ਮੈਡੀਟੇਟ ਕਰਨ ਦੇ, ਜਿਹੜਾ ਧਿਆਨ ਧਰਨ ਦੇ ਖਿਲਾਫ ਕਿਉਂ ਕਿੰਤੂ ਪਰੰਤੂ ਹੋ ਰਹੇ ਨੇ?
ਦੇਖੋ ਜੀ, ਗੱਲ ਇਹ ਕਿ ਧਿਆਨ ਲਾਉਣਾ ਮਾੜੀ ਗੱਲ ਨਹੀਂ, ਬੜੇ ਲੋਕ ਧਿਆਨ ਲਾਉਂਦੇ ਸਨ ਸਾਹਿਬ, ਬਹੁਤ ਸਾਰੇ ਲੋਕ ਆਪਣੇ ਵੀ ਕਈ ਜਾਣਕਾਰ ਆ ਜਿਹੜੇ ਉਹ ਧਿਆਨ ਦੇ, ਹਰ ਬੰਦਾ ਮੈਡੀਟੇਸ਼ਨ ਕਰਦਾ, ਹਰ ਬੰਦੇ ਨੂੰ ਇਹਦੀ ਲੋੜ ਮਹਿਸੂਸ ਹੁੰਦੀ ਹੈ। ਜਿਹਦਾ ਜਿੱਥੇ ਯਕੀਨ ਆ, ਜਿਹਨੂੰ ਜਿਵੇਂ ਠੀਕ ਲੱਗਦਾ ਉਹ ਉਵੇਂ ਕਰਦਾ ਹੈ, ਇਹਦੇ ਤੇ ਇਤਰਾਜ਼ ਨਹੀਂ। ਪਰ ਆਪਣੇ ਜਿੰਨੇ ਵੀ ਦੋਸਤ ਆ ਉਹ ਨਾਲ ਕੈਮਰੇ ਲੈ ਕੇ ਨਹੀਂ ਜਾਂਦੇ, ਉਹ ਨਾਲ ਕੋਈ ਮੀਡੀਆ ਲੈ ਕੇ ਨਹੀਂ ਜਾਂਦੇ। ਪਰ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਕੇਦਾਰਨਾਥ ਦੇ ਵਿੱਚ 2019 ਦੇ ਵਿੱਚ 16 ਘੰਟੇ ਦਾ ਧਿਆਨ ਲਾਇਆ ਸੀ, ਉਦੋਂ ਗੁਫਾ ਦੇ ਵਿੱਚੋਂ ਫੋਟੋਆਂ ਤੇ ਵੀਡੀਓ ਸਾਹਮਣੇ ਆਈਆਂ ਸੀ। ਹੁਣ ਇਹ ਕੰਨਿਆ ਕੁਮਾਰੀ ਦੇ ਵਿੱਚ ਹੈ ਤੇ ਫੋਟੋਆਂ ਤੇ ਵੀਡੀਓ ਪਾਈ ਹੁਣ ਵੀ ਸਾਹਮਣੇ ਆ ਗਈਆਂ। ਇਸ ਗੱਲ ਦੇ ਉੱਤੇ ਪਤਾ ਲੱਗਾ ਵੀ ਅੱਜ ਜਿਹੜੀ ਗੁਜਰਾਤ ਦੀ ਕਾਂਗਰਸ ਆ ਉਹਦੇ ਵੱਲੋਂ ਉੱਥੋਂ ਦੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਗਈ ਹੈ। ਉਹ ਕਹਿੰਦੇ ਵੀ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਕਰਦੇ ਚੋਣ ਸਟੰਟ, ਏਦਾਂ ਕੌਣ ਗੁਫਾ ਦੇ ਵਿੱਚ ਜਾ ਕੇ ਤੇ ਕੌਣ ਏਦਾਂ ਧਿਆਨ ਲਾਉਂਦਾ। ਜਿਹੜੀ ਆਪਾਂ ਫੋਟੋ ਦੇਖੀ ਆ, ਜਿਹੜੀ ਮੈਂ ਵੀ ਦੇਖੀ, ਉਹਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਦੇ ਭਗਵਾਂ ਚੋਲਾ ਪਾਇਆ, ਮੱਥੇ ਤੇ ਤਿਲਕ ਲਾਇਆ, ਹੱਥ ਦੇ ਵਿੱਚ ਰੁਦਰਾਕਸ਼ ਦੀ ਮਾਲਾ ਫੜੀ ਆ ਤੇ ਉਹ ਬਿਲਕੁਲ ਚੁੱਪ ਨੇ, ਅੱਖਾਂ ਬੰਦ ਨੇ, ਧਿਆਨ ਉਹਨਾਂ ਦਾ ਲੱਗਾ ਹੋਇਆ ਤੇ ਹੁਣ ਉਹਨਾਂ ਨੇ ਕੱਲ ਰਾਤ ਤੱਕ ਇਸ ਮੁਦਰਾ ਦੇ ਵਿੱਚ ਰਹਿਣਾ। ਸੋ ਦੇਖਦੇ ਭਾਈ ਇਸ ਮਾਮਲੇ ਦੇ ਉੱਤੇ ਕੀ ਕਹਿੰਦੀ ਅਦਾਲਤ। ਪਰ ਵਿਰੋਧੀ ਪਾਰਟੀਆਂ ਨੇ ਗੱਲ ਕਹੀ ਆ ਵੀ ਇਹ ਪ੍ਰਧਾਨ ਮੰਤਰੀ ਸਾਹਿਬ ਦਾ ਚੋਣ ਸਟੰਟ ਹੁੰਦਾ ਜਿਹੜਾ ਕਿ ਇਹ ਹਰ 5 ਸਾਲ ਬਾਅਦ ਕਰਦੇ ਆ ਜੀ।
ਅੱਛਾ, ਸਵਾਤੀ ਜੀ ਨੂੰ ਕੁੱਟਮਾਰ ਕਰਨ ਵਾਲਾ ਕੇਜਰੀਵਾਲ ਦਾ ਜਿਹੜਾ ਪੀਏ ਸੀ, ਉਹਦਾ CCTV ਕੈਮਰਿਆਂ ਵਿੱਚ ਰਿਕਾਰਡ ਕੀਤੀ ਹੋਈ ਵੀਡੀਓ ਦੇਖਣ ਤੋਂ ਬਾਅਦ ਕੀ ਰਿਐਕਸ਼ਨ ਹੋ ਰਿਹਾ?
ਦੇਖੋ ਜੀ, ਹੁਣ ਇਹ ਅਦਾਲਤ ਨੇ ਫੈਸਲਾ ਕਰਨਾ ਸਿੰਘ ਸਾਹਿਬ ਵੀ ਇਹਦੇ ਮੁਤਲਕ ਕੀ ਕਾਰਵਾਈ ਕਰਨੀ ਆ, ਕੀ ਬਣਾਉਣਾ ਤੇ ਕੀ ਨਹੀਂ ਬਣਾਉਣਾ। ਪਰ ਹਾਂ, ਇਹ ਗੱਲ ਪੱਕੀ ਹੈ ਜੀ ਕਿ ਜਿਹੜੀ CCTV ਕੈਮਰੇ ਦੀ ਫੁਟੇਜ ਸਾਹਮਣੇ ਆਈ ਹੈ ਉਹਦੇ ਕਰਕੇ ਇੱਕ ਵਾਰ ਮੁਸ਼ਕਲਾਂ ਦੇ ਵਿੱਚ ਵਾਧਾ ਜ਼ਰੂਰ ਹੋਇਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵਿਭਵ ਕੁਮਾਰ ਜਿਹੜਾ ਕਿ ਕੇਜਰੀਵਾਲ ਦਾ ਪੀਏ ਆ, ਜਿਹਦੇ ਉੱਤੇ ਕਥਿਤ ਤੌਰ ਤੇ ਦੋਸ਼ ਲੱਗਿਆ ਵੀ ਇਹਨੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ, ਮੁੱਕੇ ਮਾਰੇ ਸਵਾਤੀ ਮਾਲੀਵਾਲ ਦੇ, ਇਹਨੇ ਉਹਦੇ ਲੀੜੇ ਖਿੱਚੇ ਆ, ਇਹਨੇ ਉਹਦੇ ਨਾਲ ਬਦਸਲੂਕੀ ਕੀਤੀ ਆ ਤੇ ਜਿਹਦੇ ਕਰਕੇ ਇਹਦੇ ਉੱਤੇ ਕਈ ਧਾਰਾਵਾਂ ਤਹਿਤ ਪਰਚਾ ਦਰਜ ਹੋਇਆ ਤੇ ਇਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਸੋ ਪਤਾ ਲੱਗਾ ਜੀ ਕਿ ਅੱਜ ਜਦੋਂ ਲਗਾਤਾਰ ਇਹ ਗੱਲ ਕਹਿੰਦੇ ਆ ਵਿਭਵ ਕੁਮਾਰ ਦੇ ਵਕੀਲ ਕਿ ਭਾਈ ਇਹ ਤਾਂ ਉਸ ਦਿਨ ਸੀਐਮ ਹਾਊਸ ਦੇ ਵਿੱਚ ਹੀ ਨਹੀਂ ਸੀ, ਤੇ ਉਸ ਦਿਨ ਸੀਐਮ ਹਾਊਸ ਦੇ ਵਿੱਚ ਹੋਣ ਦੀ ਵੀਡੀਓ ਫੁਟੇਜ ਸਾਹਮਣੇ ਆਈ ਆ। ਉਹ ਪੁਲਿਸ ਕਹਿੰਦੀ ਵੀ ਸਾਡੇ ਕੋਲੇ ਵੀਡੀਓ ਫੁਟੇਜ ਹੈਗੀ ਆ। ਸੋ ਮਤਲਬ ਇਹ ਜੀ ਕਿ ਇੱਕ ਥਾਂ ਦੇ ਉੱਤੇ ਤਾਂ ਟੈਕਨੀਕਲ ਤੌਰ ਤੇ ਆਪਾਂ ਗਲਤ ਹੋ ਹੀ ਜਾਂਦੇ ਆ। ਸੋ ਵੇਖਦੇ ਵੀ ਭਾਈ ਕੀ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆਉਂਦਾ ਹੈ ਜੀ।
ਉਹ ਵਾਕਿਆ ਹੀ ਇਸ ਵੀਡੀਓ ਟੇਪ ਦੇ ਵਿੱਚ ਨਜ਼ਰ ਆਉਂਦਾ ਲੱਤਾਂ ਮਾਰਦਾ, ਠੁੱਡੇ ਮਾਰਦਾ?
ਜਿਹੜੀ ਥਾਂ ਦੇ ਉੱਤੇ ਸਵਾਤੀ ਮਾਲੀਵਾਲ ਦੇ ਨਾਲ ਬਦਸਲੂਕੀ ਹੋ ਰਹੀ ਹੈ, ਉਸ ਥਾਂ ਦੇ ਉੱਤੇ ਜਿਵੇਂ ਕਿ ਜਾਣਕਾਰੀ ਆਈ ਹੈ ਦਿੱਲੀ ਪੁਲਿਸ ਦੇ ਹਵਾਲੇ ਦੇ ਨਾਲ, ਉਸ ਥਾਂ ਦੇ ਉੱਤੇ ਉਹ ਨਜ਼ਰ ਆ ਰਿਹਾ, ਉਹਦੇ ਵਿੱਚ ਉਹ ਮੁੱਕੇ ਮਾਰ ਰਿਹਾ ਜਾਂ ਛੁਡਵਾ ਰਿਹਾ ਜਾਂ ਪੁਚਕਾਰ ਰਿਹਾ ਜਾਂ ਕੀ ਕਰ ਰਿਹਾ, ਇਹਦੇ ਬਾਰੇ ਗਿਆਨ ਨਹੀਂ ਹੋਇਆ ਜੀ।
ਹੂੰ ਹੂੰ ਅੱਛਾ, ਜਿਹੜੀ ਔਰਤਾਂ ਨੂੰ 1000 ਰੁਪਈਆ ਭੱਤਾ ਦੇਣ ਦੀ ਗੱਲ ਚੱਲੀ ਸੀ, ਪੰਜਾਬ ਦੇ ਵਿੱਚ ਤੇ ਹਲੇ ਮਿਲਿਆ ਨਹੀਂ। ਕੇਜਰੀਵਾਲ ਜੀ ਨੇ ਕੀ ਕਿਹਾ ਇਸ ਬਾਰੇ 'ਚ?
ਦੇਖੋ ਜੀ, ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ 21 ਦਿਨ ਦੀ ਆਪਾਂ ਜਾਣਦੇ ਜੀ ਕਿ ਅੰਤਰਿਮ ਜ਼ਮਾਨਤ ਦਿੱਤੀ ਗਈ ਸੀ। ਉਹ 21 ਦਿਨ ਪੂਰੇ ਹੋ ਜਾਣੇ ਜੀ ਕੱਲ ਨੂੰ। ਕੱਲ ਸ਼ਾਮ ਤੱਕ ਦੇ ਲਈ ਕਹਿਣ ਦਾ ਭਾਵ ਅੰਤਰਿਮ ਜ਼ਮਾਨਤ ਮਿਲੀ ਆ ਪ੍ਰਚਾਰ ਕਰਨ ਦੀ ਖਾਤਰ। ਵੋਟਾਂ ਕੱਲ ਨੂੰ ਪੈ ਜਾਣੀਆਂ ਸੱਤਵੇਂ ਗੇੜ ਦੀਆਂ, ਮਤਲਬ ਪ੍ਰਚਾਰ ਵੀ ਖਤਮ, ਗੱਲਬਾਤ ਖਤਮ। 4 ਨੂੰ ਨਤੀਜੇ ਆਉਣੇ ਆ। 2 ਤਰੀਕ ਨੂੰ ਕੇਜਰੀਵਾਲ ਨੇ ਤਿਹਾੜ ਜੇਲ੍ਹ ਪ੍ਰਸ਼ਾਸਨ ਦੇ ਮੂਹਰੇ ਜਾ ਕੇ ਆਪ ਹੀ ਸਰੈਂਡਰ ਕਰਨਾ, ਜਿਵੇਂ ਕਿ ਅਦਾਲਤ ਨੇ ਕਿਹਾ ਸੀ। ਕੇਜਰੀਵਾਲ ਨੇ ਆਪਣੇ ਵਕੀਲਾਂ ਦੇ ਰਾਹੀਂ 7 ਦਿਨ ਦੀ ਅੰਤਰਿਮ ਜ਼ਮਾਨਤ ਦਾ ਵਾਧਾ ਕਰਨ ਦੀ ਮੰਗ ਕੀਤੀ ਸੀ, ਪਰ ਅਦਾਲਤ ਨੇ ਗੱਲ ਕਹਿਤੀ ਸੀ ਵੀ ਨਹੀਂ, ਇਸ ਤਰ੍ਹਾਂ ਨਹੀਂ ਹੋ ਸਕਦਾ ਵੀ ਭਾਈ ਤੁਹਾਡਾ ਜਿਵੇਂ ਚਿੱਤ ਕਰਦਾ ਉਵੇਂ ਕਰਕੇ, ਇੰਨੀ ਜਲਦੀ ਇਸ ਮਸਲੇ ਤੇ ਸੁਣਵਾਈ ਨਹੀਂ ਹੋ ਸਕਦੀ। ਸੋ ਮਤਲਬ ਇਹ ਜੀ ਕਿ ਜੇਲ੍ਹ ਦੇ ਵਿੱਚ ਵਾਪਸ ਜਾਣ ਤੋਂ ਪਹਿਲਾਂ ਕੇਜਰੀਵਾਲ ਦੇ ਵੱਲੋਂ ਦਿੱਲੀ ਵਾਸੀਆਂ ਨੂੰ ਵੀਡੀਓ ਸੁਨੇਹੇ ਰਾਹੀਂ ਸੰਬੋਧਨ ਕੀਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਮੈਂ ਜੇਲ੍ਹ ਦੇ ਵੱਲ ਫੇਰ ਜਾਊਂਗਾ ਇਸ ਕਰਕੇ ਕਿਉਂਕਿ ਮੈਂ ਭ੍ਰਿਸ਼ਟਾਚਾਰ ਦੇ ਖਿਲਾਫ, ਤਾਨਾਸ਼ਾਹੀ ਦੇ ਖਿਲਾਫ ਤੇ ਸੰਵਿਧਾਨ ਨੂੰ ਖਤਰੇ ਦੇ ਖਿਲਾਫ ਲੜਾਈ ਦੇ ਵਿੱਚ ਹਿੱਸਾ ਲੈ ਰਿਹਾ, ਤੇ ਮੈਂ ਭਾਈ ਉੱਥੇ ਇਸ ਕਰਕੇ ਜਾਣਾ ਤਾਂ ਜੋ ਵੱਧ ਤੋਂ ਵੱਧ ਦੇਸ਼ ਵਾਸੀਆਂ ਨੂੰ ਇਹ ਅਹਿਸਾਸ ਹੋਵੇ ਕਿ ਭਾਈ ਲੜਾਈ ਲੜਨ ਵਾਲੇ ਵੀ ਹੈਗੇ ਆ। ਉਹਨਾਂ ਨੇ ਕਿਹਾ ਜੀ ਕਿ ਮੈਂ ਜੇਲ੍ਹ ਦੇ ਵਿੱਚ ਜਾਊਂਗਾ, ਪਰ ਤੁਸੀਂ ਇਸ ਗੱਲ ਦੇ ਉੱਤੇ ਬੇਫਿਕਰ ਰਹੋ, ਦਿੱਲੀ ਦੇ ਲੋਕਾਂ ਨੂੰ ਪਾਣੀ ਦੀ ਸਹੂਲਤ, ਦਿੱਲੀ ਦੇ ਲੋਕਾਂ ਨੂੰ ਬਿਜਲੀ ਦੀ ਸਹੂਲਤ, ਦਿੱਲੀ ਦੇ ਵਿੱਚ ਮੁਹੱਲਾ ਕਲੀਨਿਕ, ਦਿੱਲੀ ਦੇ ਵਿੱਚ ਸਕੂਲ, ਸਾਰਾ ਕੁਝ ਪਹਿਲਾਂ ਵਾਂਗੂ ਬਰਕਰਾਰ ਰਹੂਗਾ। ਉਹਨਾਂ ਨੇ ਕਿਹਾ ਜੀ ਕਿ ਜਦੋਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਤੇ ਔਰਤਾਂ ਨੂੰ 1-1000 ਰੁਪਇਆ ਦੇਣ ਦਾ ਕੰਮ ਵੀ ਕਰਾਂਗੇ ਜੀ।
ਪੰਜਾਬ ਦੇ ਵਿੱਚ ਜਾਂ ਦਿੱਲੀ 'ਚ?
ਦਿੱਲੀ ਦੇ ਵਿੱਚ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਪਿਛਲੇ ਦਿਨੀ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਸੀ। ਉਹ ਕਹਿੰਦੇ ਜੀ ਕਿ ਦੇਖੋ, 1000 ਰੁਪਏ ਦੀ ਗਰੰਟੀ ਦੇ ਉੱਤੇ ਬਿਲਕੁਲ ਮੇਰੀ ਗੌਰ ਆ। ਪੰਜਾਬ ਦੇ ਕੱਲੇ-ਕੱਲੇ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਕੱਲੇ-ਕੱਲੇ ਖੇਤ ਤੱਕ ਜਦੋਂ ਨਹਿਰੀ ਪਾਣੀ ਪਹੁੰਚ ਗਿਆ, ਮਤਲਬ 14 ਲੱਖ ਤੋਂ ਵੱਧ ਪੰਜਾਬ 'ਚ ਟਿਊਬਵੈਲ ਆ, ਵੱਡੀ ਗਿਣਤੀ 'ਚ ਟਿਊਬਵੈਲ ਬੰਦ ਹੋ ਜਾਣੇ ਜਦੋਂ ਖੇਤਾਂ ਤੱਕ ਨਹਿਰੀ ਪਾਣੀ ਪਹੁੰਚ ਗਿਆ। ਜਦੋਂ ਟਿਊਬਵੈਲ ਬੰਦ ਹੋ ਗਏ ਤੇ ਉਸ ਤੋਂ ਬਾਅਦ ਜਿਹੜੀ ਆਪਾਂ ਟਿਊਬਵੈਲਾਂ ਦੀ ਸਬਸਿਡੀ ਦਿੰਦੇ ਆ, ਉਹ ਵੀ ਖਤਮ ਹੋ ਜਾਣੀ ਜਾਂ ਘਟ ਜੂਗੀ। ਤੇ ਜਦੋਂ ਪੈਸੇ ਹੱਥ ਦੇ ਵਿੱਚ ਆ ਗਏ ਤੇ ਫਿਰ 1000 ਕਿਉਂ, ਮੈਂ ਤਾਂ 1100 ਰੁਪਇਆ ਦੇਣ ਨੂੰ ਵੀ ਤਿਆਰ ਹਾਂ।
ਹੂੰ ਹੂੰ ਕਾਰ ਨੂੰ ਅੱਗ ਲੱਗੀ ਹੈ, ਕਿਸੇ ਨੇ ਲਾਈ ਹੈ ਜਾਂ ਚਲਦੀ ਚਲਦੀ ਕਾਰ ਨੂੰ ਅੱਗ ਲੱਗੀ ਜਲੰਧਰ 'ਚ?
ਨਹੀਂ, ਅਸਲ ਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਜੀ ਉਹ ਇਹ ਦੱਸਦੀ ਆ ਕਿ ਅੱਜ ਇਸ ਕਾਰ ਨੂੰ ਅੱਗ ਲੱਗ ਗਈ, ਕਿਉਂਕਿ ਲੋਕ, ਇੱਕ ਮੈਂ ਥੋੜੀ ਜਿਹੀ ਜਾਣਕਾਰੀ ਵਿੱਚ ਹੋਰ ਸਾਂਝੀ ਕਰਨੀ ਚਾਹੁੰਦਾ। ਅੱਜ ਮੈਂ ਫਰੀਦਕੋਟ ਦੇ ਵੱਲ ਆਪਣੇ ਪਿੰਡਾਂ ਵੱਲ ਗਿਆ ਸੀ ਤੇ ਥਿੰਦ ਸਾਹਿਬ ਬੜਾ ਮੈਨੂੰ ਦੁੱਖ ਹੋਇਆ।
ਹੂੰ ਹੂੰ
ਸੜਕ ਦੇ ਖੱਬੇ ਨਿਗਾਹ ਮਾਰ ਗਏ ਜਾਂ ਸੱਜੇ ਨਿਗਾਹ ਮਾਰ ਗਏ, ਕਿਸਾਨਾਂ ਨੇ ਗੈਰ ਜ਼ਿੰਮੇਵਾਰੀ ਵਾਲੀ ਹੱਦ ਕੀਤੀ ਪਈ ਆ। ਸੜਕਾਂ ਦੇ ਉੱਤੇ ਜਿਹੜੀਆਂ ਵੱਡੀਆਂ ਵੱਡੀਆਂ ਟਾਹਲੀਆਂ, ਕਿੱਕਰਾਂ, ਕੋਈ ਹੋਰ ਦਰਖਤ ਲੱਗੇ ਆ, ਜਿਹੜੇ ਬੂਟੇ ਲੱਗੇ ਆ, ਉਹਦੇ ਵਿੱਚੋਂ 50% ਅੱਗ ਦੇ ਨਾਲ ਝੁਲਸੇ ਪਏ ਆ। ਕੋਈ ਪੂਰਾ ਦਰਖਤ ਝੁਲਸ ਗਿਆ, ਕੋਈ 25%, ਕੋਈ 50% ਝੁਲਸਿਆ।
ਮਤਲਬ ਇਹ ਹੈ ਕਿ ਅਸੀਂ ਕਣਕ ਦੇ ਨਾੜ ਨੂੰ ਅੱਗ ਲਾ ਕੇ ਆਪ ਤਾਂ ਪਿੱਠ ਘੁਮਾ ਕੇ ਖੜ ਗਏ, ਤੇ ਪਰ ਅਸੀਂ ਕੁਦਰਤ ਦਾ ਕਿਵੇਂ ਕਤਲ ਕਰ ਰਹੇ ਹਾਂ, ਇੱਥੋਂ ਇਸ ਗੱਲ ਦੀ ਜਾਣਕਾਰੀ ਮਿਲਦੀ ਹੈ। ਗਰਮੀ ਬਹੁਤ ਹੈ, ਜਦੋਂ ਤੱਕ ਹੁਣ ਇਹ ਸੜੇ ਹੋਏ ਦਰਖਤ ਮੁੜ ਕੇ ਹਰੇ ਹੋਣਗੇ ਉਦੋਂ ਤੱਕ ਪਰਾਲੀ ਨੂੰ ਅੱਗ ਲਾਉਣ ਵਾਲਾ ਵੇਲਾ ਆ ਜਾਣਾ 6 ਮਹੀਨਿਆਂ ਬਾਅਦ, ਤੇ ਇਹ ਦਰਖਤ ਫੇਰ ਐਵੇਂ ਹੋ ਜਾਣੇ ਆ। ਜਦੋਂ ਫੇਰ ਪੱਤੇ ਕੱਢਣਗੇ 6 ਮਹੀਨਿਆਂ ਬਾਅਦ ਆਪਾਂ ਫੇਰ ਨਾੜ ਨੂੰ ਅੱਗ ਲਾ ਦੇਣੀ ਆ। ਮਤਲਬ ਆਪਾਂ ਕੁਦਰਤ ਦੇ ਕਾਤਲ ਨਾ ਬਣੀਏ, ਆਪਾਂ ਜ਼ਿੰਮੇਵਾਰੀਆਂ ਵੀ ਸਮਝ ਗਏ, ਮਜਬੂਰੀਆਂ ਤਾਂ ਆਪਾਂ ਦੱਸਦੇ ਹੀ ਆ, ਪਰ ਐਤਕੀ ਕੋਈ ਮਜਬੂਰੀ ਨਹੀਂ ਹੁੰਦੀ। ਜਦੋਂ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਆ ਇੱਥੇ ਸਭ ਕੋਈ ਮਜਬੂਰੀ ਨਹੀਂ ਹੁੰਦੀ, ਕਿਉਂਕਿ ਕਣਕ ਨੂੰ ਵੱਢ ਲਿਆ, ਵੇਚ ਲਿਆ, ਖੇਤ ਵਿਹਲਾ ਪਿਆ ਤੇ 1.25 ਮਹੀਨੇ ਬਾਅਦ ਆਪਾਂ ਝੋਨਾ ਬੀਜਣਾ ਹੁੰਦਾ, ਝੋਨਾ ਲਾਉਣਾ। ਇਹ ਕਿਹੜਾ ਵੀ ਅਗਲੇ ਦਿਨ ਆਪਾਂ ਫਸਲ ਨਵੀਂ ਲਾ ਲੈਣੀ ਆ। ਸੋ ਸਾਨੂੰ ਇੱਥੇ ਗੈਰ ਜ਼ਿੰਮੇਵਾਰੀ ਨਹੀਂ ਵਰਤਣੀ ਚਾਹੀਦੀ। ਦੂਜੀ ਗੱਲ ਕਿ ਜਿਹੜੀ ਇਹ ਕਾਰ ਦੀ ਗੱਲ ਤੁਸੀਂ ਪੁੱਛੀ ਆ, ਇਹ ਜੀ ਪਤਾ ਲੱਗਾ ਕਿ ਜਲੰਧਰ ਦੇ ਵਿੱਚ ਇੱਕ ਮਕੈਨਿਕ ਦੇ ਕੋਲੇ ਬੰਦਾ ਆਪਦੀ ਕਾਰ ਖੜੀ ਕਰਕੇ ਆਇਆ ਤੇ ਕਾਰ ਦੇ ਕੋਲੇ ਕੂੜੇ ਦਾ ਢੇਰ ਆ, ਕਿਸੇ ਨੇ ਕੂੜੇ ਦੇ ਢੇਰ ਨੂੰ ਅੱਗ ਲਾਈ ਤੇ ਕਾਰ ਵਿੱਚੇ ਸੜ ਗਈ ਤੇ ਕਾਰ ਦਾ ਇਕੱਲਾ ਪਿੰਜਰ ਹੀ ਰਹਿ ਗਿਆ, ਬਾਕੀ ਸਭ ਕੁਝ ਸੜ ਗਿਆ। ਜਦੋਂ ਤੱਕ ਮਾਲਕ ਆਇਆ ਉਹਦਾ ਤੇ ਉਹ ਦੇਖ ਕੇ ਉਹਨੂੰ ਦੰਦਲ ਪੈ ਗਈ, ਉਹਨੂੰ ਹੁਣ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੋਇਆ ਜੀ।
ਅੱਛਾ, ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਦੀ ਜਿੱਤ ਬਾਰੇ ਸ਼ਰਤਾਂ ਲੱਗੀਆਂ ਨੇ, ਸ਼ਰਤਾਂ ਬਹੁਤ ਲੱਗਦੀਆਂ ਹੁੰਦੀਆਂ, ਇਹਨਾਂ ਦੇ ਉੱਤੇ ਕਿੰਨੇ ਕਿੰਨੇ ਦੀ ਸ਼ਰਤ ਲੱਗੀ ਹੈ?
ਦੇਖੋ, ਲੋਕਾਂ ਦੇ ਮਨ ਦੀ ਮੌਜ ਆ ਜੀ, ਕੋਈ ਬੰਦਾ 500 ਦੀ ਵੀ ਲਾਉਂਦਾ, ਕੋਈ ਬੰਦਾ 5 ਲੱਖ ਦੀ ਵੀ ਲਾਉਂਦਾ, ਕੋਈ ਬੰਦਾ 50,000 ਦੀ ਵੀ ਲਾਉਂਦਾ, ਕੋਈ ਬੰਦਾ ਕਿੱਲਾ ਜ਼ਮੀਨ ਦੀ ਵੀ ਲਾ ਲੈਂਦਾ, ਕੋਈ ਇੱਕ ਕਨਾਲ ਦੀ ਵੀ ਲਾਉਂਦਾ। ਹਾਂ, ਮੇਰੀ ਬੇਨਤੀ ਤਾਂ ਹਮੇਸ਼ਾ ਇਹ ਰਹਿੰਦੀ ਜੇ ਕਿ ਦੇਖੋ, ਜੇ ਸ਼ਰਤ ਲਾਉਣੀ ਆ ਆਪਦੇ ਭੈਣ ਭਰਾ ਨੂੰ ਹੀ ਹਰਾਵਾਂਗੇ ਆਪਾਂ ਪਿੰਡ ਦੇ ਵਿੱਚ ਹੀ, ਉਹਦੀ ਵੀ ਕੀ ਲੋੜ ਆ? ਜਿਹੜਾ ਹਾਰਿਆ ਉਹ ਵੀ ਆਪਣਾ, ਜਿਹੜਾ ਜਿੱਤਿਆ ਉਹ ਵੀ ਆਪਣਾ। ਚਲੋ ਸਾਂਝ ਵਧਣੀ ਚਾਹੀਦੀ ਆ, ਪਰ ਸ਼ਰਤਾਂ ਸ਼ੁਰਤਾਂ ਦੇ ਵਿੱਚ ਕੀ ਪਿਆ ਜੀ। ਦੂਜੀ ਗੱਲ ਇਹ ਜੀ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਤੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਇਹਨਾਂ ਨੇ ਪੰਜਾਬ ਦੀ ਰਾਜਨੀਤਿਕ ਆਬੋ ਹਵਾ ਦੇ ਵਿੱਚ ਤਾਂ ਬਹੁਤ ਵੱਡੀ ਤਬਦੀਲੀ ਲਿਆਂਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਆ। ਪਰ ਗੱਲ ਇਹ ਜੀ ਕਿ ਸ਼ਰਤਾਂ ਵੀ ਲੱਗ ਰਹੀਆਂ। ਅੱਜ ਮੈਂ ਫਰੀਦਕੋਟ ਦੇ ਵਿੱਚ ਆਪਣੇ ਬਹੁਤ ਸਾਰੇ ਦੋਸਤਾਂ ਨੂੰ ਪੁੱਛਿਆ, ਮੈਂ ਆਪਦੇ ਪਿੰਡ ਟਹਿਣੇ ਦੇ ਵਿੱਚ ਕਈ ਸਾਥੀਆਂ ਨੂੰ ਪੁੱਛਿਆ, ਮੈਂ ਮੋਗੇ ਦੇ ਵਿੱਚ ਰੁਕਿਆ ਉੱਥੇ ਪੁੱਛਿਆ, ਕੋਟਕਪੂਰੇ ਰੁਕਿਆ ਉੱਥੇ ਪੁੱਛਿਆ, ਨਾਲ ਦੇ ਪਿੰਡਾਂ 'ਚ ਪੁੱਛਿਆ। ਉਹ ਕਹਿੰਦੇ ਬਾਈ ਜੀ ਇੱਕ ਹਫ਼ਤੇ ਦੇ ਵਿੱਚ 10 ਦਿਨ ਦੇ ਵਿੱਚ ਸਰਬਜੀਤ ਦੇ ਹੱਕ ਦੇ ਵਿੱਚ ਲਹਿਰ ਬਣੀ ਆ, ਕੋਈ ਦੋ ਰਾਏ ਨਹੀਂ ਹੈਗੀਆਂ। ਪਰ ਇਹ ਲਹਿਰ ਹੁਣ ਸਰਬਜੀਤ ਨੂੰ ਜਿਤਾਉਣ ਦੇ ਵਿੱਚ ਕਿੰਨਾ ਕਾਮਯਾਬ ਹੁੰਦੀ ਹੈ ਸਮਾਂ ਦੱਸੂਗਾ। ਪਰ ਗੱਲ ਇਹ ਜੀ ਕਿ ਲਹਿਰ ਬਣੀ ਹੋਈ ਜ਼ਰੂਰ ਆ, ਇਹ ਲਹਿਰ ਦੇ ਵਿੱਚੋਂ ਨਤੀਜਾ ਕੀ ਨਿਕਲ ਕੇ ਆਉਂਦਾ ਵਕਤ ਨੇ ਬਿਆਨ ਕਰਨਾ। ਸ਼ਰਤਾਂ ਲੱਗੀਆਂ ਅੰਮ੍ਰਿਤਪਾਲ ਸਿੰਘ ਜਿੱਤੂਗਾ, ਸ਼ਰਤਾਂ ਲੱਗੀਆਂ ਸਰਬਜੀਤ ਸਿੰਘ ਹੋਰੀ ਜਿੱਤਣਗੇ, ਤੇ ਬਾਕੀ 4 ਤਰੀਕ ਨੂੰ ਪਤਾ ਲੱਗਣਾ ਵੀ ਸ਼ਰਤ ਦੇ ਵਿੱਚ ਜਿੱਤਦਾ ਕੌਣ ਅਤੇ ਹਾਰਦਾ ਕੌਣ ਹੈ।
ਅੱਛਾ, ਕਿਸਾਨ ਨਵੀਂ ਸਰਕਾਰ ਬਣਨ ਤੋਂ ਪਹਿਲਾਂ ਹੀ ਕੂਚ ਕਰ ਰਹੇ ਨੇ?
ਬਿਲਕੁਲ ਜੀ, ਸਰਵਣ ਸਿੰਘ ਪੰਧੇਰ ਹੋਰਾਂ ਨੇ ਅੱਜ ਵੀਡੀਓ ਸੁਨੇਹੇ ਦੇ ਰਾਹੀਂ ਸਾਰੇ ਹੀ ਕਿਸਾਨਾਂ ਨੂੰ ਇੱਕ ਬੇਨਤੀ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਜਿਹੜੀ ਇਹ ਮੋਦੀ ਸਰਕਾਰ ਹੈ, ਇਹਨੇ ਸਾਨੂੰ ਕਿਸ ਤਰੀਕੇ ਨਾਲ ਦਰੜਿਆ, ਕਿਵੇਂ ਸਾਨੂੰ ਨੁਕਸਾਨ ਪਹੁੰਚਾਇਆ, ਕਿਵੇਂ ਸਾਨੂੰ ਨੁੱਕਰੇ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਜੀ ਕਿ ਵੱਧ ਤੋਂ ਵੱਧ ਕਿਸਾਨ 2 ਜੂਨ ਨੂੰ ਫੇਰ ਇਕੱਠੇ ਹੋਣੇ ਸ਼ੁਰੂ ਹੋਣ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ। ਉਹਨਾਂ ਨੇ ਕਿਹਾ ਜੀ ਕਿ ਆਪਾਂ BJP ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਸੰਘਰਸ਼ ਕਰ ਰਹੇ ਹਾਂ, ਕਰ ਰਹੇ ਸਾਂ ਤੇ ਕਰਦੇ ਰਵਾਂਗੇ। ਉਹਨਾਂ ਨੇ ਇੱਕ ਵਾਰੀ ਫੇਰ ਇਹ ਗੱਲ ਕਹੀ ਹੈ ਵੀ ਤੁਸੀਂ ਦੇਖੋ ਖੇਤਾਂ ਦਾ ਕੰਮ ਵੀ ਨਿਬੇੜ ਲਿਆ, ਤੁਹਾਡੀਆਂ ਵੋਟਾਂ ਵੀ 1 ਤਰੀਕ ਨੂੰ ਪੈ ਜਾਣੀਆਂ। ਨਤੀਜੇ ਕੀ ਹੁੰਦੇ ਉਹ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬੈਠੇ ਮੋਬਾਈਲ ਤੇ ਉਦੋਂ ਹੀ ਪਤਾ ਲੱਗ ਜਾਂਦੇ, ਟੀਵੀ ਤੇ ਉਦੋਂ ਹੀ ਪਤਾ ਲੱਗ ਜਾਂਦੇ ਆ ਵੀ ਤੁਸੀਂ 2 ਤਰੀਕ ਨੂੰ ਇੱਕ ਵਾਰ ਫਿਰ ਹੰਭਲਾ ਮਾਰੋ, ਟਰੈਕਟਰ ਟਰਾਲੀਆਂ ਲੈ ਕੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਹੁੰਚੋ ਜੀ।
ਬਠਿੰਡੇ ਵਾਲੀ ਸੀਟ ਤੇ ਅਖੀਰ ਨੂੰ ਪ੍ਰਚਾਰ ਬੰਦ ਹੋਣ ਸਮੇਂ ਤੱਕ ਕੀ ਕੀ ਕਿਆਸਰਾਈਆਂ ਲੱਗਦੀਆਂ ਰਹੀਆਂ?
ਥਿੰਦ ਸਰ ਦੇਖੋ, ਉੱਥੇ ਨਾ ਮੁਕਾਬਲਾ ਵੈਸੇ ਤਾਂ ਇੱਕ ਸੀਟ ਨਹੀਂ ਕੋਈ ਐਸੀ ਪੰਜਾਬ ਦੀ, ਐਤਕੀ ਹਰ ਸੀਟ ਦੇ ਉੱਤੇ 4 ਕੋਣਾ ਜਾਂ 5 ਕੋਣਾ ਮੁਕਾਬਲਾ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਵੀ ਕਾਂਗਰਸ, ਆਪ ਤੇ ਬੀਜੇਪੀ ਅਕਾਲੀ ਗੱਠਜੋੜ ਦੇ ਵਿੱਚ ਮੁਕਾਬਲੇ ਹੁੰਦੇ ਆ, ਐਤਕੀ 5-5 ਕੋਣੇ ਮੁਕਾਬਲੇ ਆ। ਪਰ ਹੋ ਸਕਦਾ ਮੇਰੀ ਗੱਲ ਕਿਸੇ ਨੂੰ ਚੰਗੀ ਨਾ ਲੱਗੇ, ਲੱਖਾ ਸਿਧਾਣਾ ਵੀ ਮੁਕਾਬਲੇ ਦੇ ਵਿੱਚ ਆ, ਕੋਈ ਦੋ ਰਾਇ ਨਹੀਂ। ਜੀਤ ਮਹਿੰਦਰ ਸਿੱਧੂ ਵੀ ਮੁਕਾਬਲੇ ਦੇ ਵਿੱਚ ਆ, ਬੀਬੀ ਪਰਮਪਾਲ ਕੌਰ ਵੀ ਵੋਟਾਂ ਲਿਜਾਣਗੇ ਮੇਰਾ ਖਿਆਲ ਕਾਫੀ। ਪਰ ਮੈਨੂੰ ਲੱਗਦਾ ਜੀ ਮੁੱਖ ਤੌਰ ਦੇ ਉੱਤੇ ਮੁਕਾਬਲਾ ਗੁਰਮੀਤ ਸਿੰਘ ਖੁੱਡੀਆਂ ਤੇ ਬੀਬੀ ਹਰਸਿਮਰਤ ਕੌਰ ਬਾਦਲ ਦੇ ਵਿੱਚ ਹੈ। ਬਾਕੀ ਕਿੰਨੀਆਂ ਵੋਟਾਂ ਕੌਣ ਤੋੜ ਕੇ ਲਿਜਾਂਦਾ, ਹੋ ਸਕਦਾ ਵੀ ਮੰਨ ਲਓ ਕਿਸੇ ਥਾਂ ਦੇ ਉੱਤੇ ਇੱਕ ਬੰਦੇ ਨੂੰ ਵੋਟਾਂ ਵੱਧ ਪੈ ਗਈਆਂ, ਉਹ ਜਿੱਤਿਆ ਨਾ ਤੇ ਕਿਸੇ ਹੋਰ ਨੂੰ ਹਰਾ ਕੇ ਦੂਜੇ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾ ਜੇ, ਇਹ ਸਮਾਂ ਦੱਸੂਗਾ। ਪਰ ਮੁੱਖ ਤੌਰ ਤੇ ਮੁਕਾਬਲਾ ਬੀਬੀ ਬਾਦਲ ਤੇ ਖੁੱਡੀਆਂ ਸਾਹਿਬ ਦੇ ਵਿੱਚ ਹੀ ਹੈ ਜੀ।
ਤੇ ਫਰੀਦਕੋਟ ਦੇ ਵਿੱਚ ਬਦਲ ਗਏ ਆ ਸਮੀਕਰਨ?
ਹਾਂ ਬਿਲਕੁਲ ਜੀ, ਫਰੀਦਕੋਟ ਦੇ ਵਿੱਚ ਸਮੀਕਰਨ ਬਿਲਕੁਲ ਬਦਲੇ ਹੋਏ ਆ। ਇਹ ਬਦਲੇ ਹੋਏ ਸਮੀਕਰਨ ਕਿਹੜੇ ਪਾਸੇ ਦੀ ਪਲਟੀ ਕਿਵੇਂ ਲਵਾ ਦੇਣਗੇ ਇਹ ਤਾਂ ਚਲੋ ਸਮਾਂ ਦੱਸੂਗਾ। ਪਰ ਕਰਮਜੀਤ ਅਨਮੋਲ ਦਾ ਵੀ ਚਲੋ ਉੱਥੇ ਨਾਂ ਹੈਗਾ, ਪਰ ਜਿਸ ਤਰੀਕੇ ਦੇ ਨਾਲ 10 ਦਿਨ ਪਹਿਲਾਂ ਕਰਮਜੀਤ ਦੀ ਲਹਿਰ ਸੀ, ਉਹਦੇ ਵਿੱਚ ਇੱਕ ਵਾਰੀ ਸੰਨ ਸਰਬਜੀਤ ਸਿੰਘ ਹੋਰਾਂ ਨੇ ਲਾਈ ਆ। ਹੁਣ ਇੱਥੇ ਮੁਕਾਬਲੇ ਦੇ ਵਿੱਚ 5 ਜਣੇ ਆ। 5 ਜਣਿਆਂ ਦੇ ਵਿੱਚ ਕੌਣ ਆ ਜੀ? ਇੱਥੇ ਹੁਣ ਸਰਬਜੀਤ ਸਿੰਘ ਖਾਲਸਾ, ਕਰਮਜੀਤ ਅਨਮੋਲ, ਅਮਰਜੀਤ ਕੌਰ ਸਾਹੋਕੇ ਕਾਂਗਰਸ ਦੇ ਉਮੀਦਵਾਰ, ਰਾਜਵਿੰਦਰ ਸਿੰਘ ਅਕਾਲੀ ਦਲ ਦੇ ਉਮੀਦਵਾਰ, BJP ਦੇ ਉਮੀਦਵਾਰ ਹੰਸਰਾਜ ਹੰਸ। ਅੱਜ ਮੈਂ ਕਈ ਸਾਥੀਆਂ ਨਾਲ ਉੱਥੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ ਆ, ਉਹ ਕਹਿੰਦੇ ਵੀ ਦੇਖੋ ਹੰਸਰਾਜ ਹੰਸ ਹੋਰੀ ਵੀ ਤਿੱਖੇ ਮੁਕਾਬਲੇ ਦੇ ਵਿੱਚ ਜਾਪਦੇ ਹਨ। ਮੈਂ ਕਿਹਾ ਉਹ ਕਿਵੇਂ? ਕਹਿੰਦੇ ਪੇਂਡੂ ਖੇਤਰ ਦੀ ਵੋਟ ਆ ਜਿਹੜੀ ਉਹ ਸਰਬਜੀਤ ਸਿੰਘ ਖਾਲਸਾ ਵੱਲ ਜਾਊਗੀ, ਕੁਝ ਉਹਦੇ ਵਿੱਚੋਂ ਕਹਿੰਦੇ ਜੀ ਕਰਮਜੀਤ ਅਨਮੋਲ ਨੂੰ, ਕੁਝ ਕੁ ਕਾਂਗਰਸ ਨੂੰ, ਕੁਝ ਕੁ ਅਕਾਲੀਆਂ ਨੂੰ। ਜਿਹੜੀ ਸ਼ਹਿਰੀ ਖੇਤਰ ਦੀ ਵੋਟ ਹੈ ਉਹ ਪੂਰੀ ਸੂਰੀ ਜੇਕਰ BJP ਨੂੰ ਚਲੀ ਗਈ ਤਾਂ ਹੰਸ ਹੋਰੀ ਆਪੇ ਮੁਕਾਬਲੇ ਦੇ ਵਿੱਚ ਹੈਗੇ ਆ।
ਤੇ ਪਟਿਆਲਿਓਂ ਗਾਂਧੀ ਵੀ ਕਹਿੰਦੇ ਹਾਲੇ ਮਜ਼ਬੂਤ ਰਿਹਾ ਅਖੀਰਲੇ ਪਲ ਤੱਕ।
ਬਿਲਕੁਲ ਜੀ, ਬਿਲਕੁਲ। ਪਟਿਆਲੇ ਦੇ ਵਿੱਚ ਦੋ ਗਾਂਧੀ ਆਪਸ ਦੇ, ਦੋ ਡਾਕਟਰ ਆਪਸ ਦੇ ਵਿੱਚ ਮੁਕਾਬਲੇ ਦੇ ਵਿੱਚ ਹੈ, ਇੱਕ ਡਾਕਟਰ ਗਾਂਧੀ ਤੇ ਦੂਜੇ ਡਾਕਟਰ ਬਲਬੀਰ ਸਿੰਘ। ਬਲਬੀਰ ਸਿੰਘ ਡਾਕਟਰ ਨੇ ਜਿਹੜੇ ਆਪਾਂ ਜਾਣਦੇ ਜੀ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੈ, ਪੰਜਾਬ ਦੇ ਮੰਤਰੀ ਹੈ, ਤੇ ਜਿਹੜੇ ਹੈਗੇ ਨੇ ਡਾਕਟਰ ਗਾਂਧੀ ਤੇ ਉਹ ਹੈਗੇ ਜੀ ਸਾਬਕਾ MP। ਵੈਸੇ ਉੱਥੇ ਮੁਕਾਬਲੇ ਦੇ ਵਿੱਚ NK Sharma ਹੋਰੀ ਵੀ ਅਕਾਲੀ ਦਲ ਦੇ, ਉੱਥੇ ਹੋਰ ਵੀ ਕਈ ਸ਼ਖਸੀਅਤਾਂ ਹੈਗੀਆਂ, ਪਰ ਗੱਲ ਇਹ ਵੀ ਇੱਥੇ ਵੀ ਮੁਕਾਬਲਾ ਮੁੱਖ ਤੌਰ ਦੇ ਉੱਤੇ ਦੋ ਬੰਦਿਆਂ ਦੇ ਵਿੱਚ ਹੀ ਮੰਨਿਆ ਜਾਂਦਾ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੰਜਾਬ ਦਾ ਮੌਸਮ ਪੂਰਾ ਗਰਮ ਹੈ ਜੀ। ਅੱਜ ਵੀ ਪੰਜਾਬ ਦੇ ਵਿੱਚ 46.5 ਡਿਗਰੀ ਤੱਕ, 46, 46.5 ਤੱਕ ਟੈਂਪਰੇਚਰ ਰਿਹਾ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟਿਆਂ ਦੇ ਵਿੱਚ ਪੰਜਾਬ ਦਾ ਮੌਸਮ ਗਰਮ ਤੇ ਖੁਸ਼ਕ ਰਹਿਣ ਦੀ ਭਵਿੱਖਬਾਣੀ ਹੈ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਧੰਨਵਾਦ ਜੀ।
ਕੁਝ ਹੋਰ ਹੈ।
Red FM.